ਕੀ ਕਹੂਗੇ ਜਿਉਂ ਉਨ੍ਹਾਂ ਦੇ ਕਿਹੜੀ ਕਿਹੜੇ ਕੰਮ ਨੂੰ ਤੁਸੀਂ ਕੰਟੀਨਿਊ ਰੱਖਿਆ ਹੋਇਆ ਹੈ ਗੁਰੂ ਸਾਹਿਬ ਜੀ ਦਾ ਫੋਟਾਂ ਅਸਰ ਲੈ ਕੇ ਯੂਨੀਵਰਸਿਟੀ ਹੈ ਜੀ ਸ਼੍ਰੀ ਕੰਟਵਾਲ ਸਾਹਿਬ ਜੀ ਦਾ ਪਾਸ ਕਰਵਾਇਆ ਤੇ ਉਸ ਤੋਂ ਬਾਅਦ ਉਨ੍ਹਾਂ ਦੀ ਯਾਦ ਵਿੱਚ ਇੱਕ ਟਰਸਟ ਨਗਰ ਦੇ ਸਹਿਯੋਗ ਨਾਲ ਬਣਾਇਆ ਗਿਆ ਜੀ ਸਲਾਈ ਸੈਂਟਰ ਤੇ ਲਾਇਬ੍ਰੇਰੀ ਚੱਲਦੀ ਹੈ ਨਗਰ ਦੇ ਸਹਿਯੋਗ ਨਾਲ ਇੱਥੇ ਤਿੰਨ ਦਿਨ ਸੇਵਾ ਚੱਲੀ ਹੈ ਸ਼੍ਰੀ ਕੰਟਵਾਲ ਸਾਹਿਬ ਜੀ ਚੱਲਿਆ ਪੂਰੇ ਨਗਰ ਨੇ ਬਹੁਤ ਜ਼ਿਆਦਾ ਸਹਿਯੋਗ ਕੀਤਾ ਬਹੁਤ ਜ਼ਿਆਦਾ ਸੇਵਾ ਕੀਤੀ ਅਸੀਂ ਤਾਂ ਜਗਰਾਉ ਰਹਿੰਨੇ ਇੱਥੇ ਚਲੇ ਜਾਨੇ ਆ ਸਾਰੀ ਸੇਵਾ ਨੱਗਰ ਦੀ ਹੈ ਸਾਡੇ ਟਰਸਟ ਦੇ ਮੈਂਬਰ ਹਾਂ ਵੀ ਆ ਅਹੁਦੇਦਾਰਾਂ ਵੀ ਆ ਕੀ ਨਾਮ ਜੀ ਆਪਣਾ ਕੀ ਕਹੋਗੇ ਤੁਸੀਂ ਦਾਜੀ ਕੁਰਜੰਦਰ ਸਿੰਘ ਬਿੱਟੂ ਮਾਰੂ ਕੇ ਮੇਰੇ ਬਹੁਤ ਹੀ ਸਰਕਾਰ ਜੋਗ ਸਾਡੇ ਅੰਕਲ ਜੀ ਅੱਦੇ ਸਾਡੇ ਪਿੰਡ ਦੇ ਤੇ ਸਾਡੇ ਇਲਾਕੇ ਦੇ ਜੇ ਦੇਖਿਆ ਜਾਵੇ ਤਾਂ ਇੱਕ ਚੰਗੇ ਪਿਤਾ ਤਰਵੇਸ ਸਿਆਸਦਾਨ ਈਮਾਨਦਾਰ ਅਤੇ ਗਰੀਬਾਂ ਦੇ ਮਸੀਹਾ ਬਾਕੀ ਮੈਂ ਇਸ ਪਰਿਵਾਰ ਦਾ ਕਿਉਂਕਿ ਮੇਰੇ ਜੋ ਫਾਦਰ ਸਾਹਿਬ ਸੀਗੇ ਤੇ ਉਹਨਾਂ ਦੇ ਨਾਲ ਸਾਡੇ ਰਾਜਕਮਾਰ ਗੋਇਲ ਜੀ ਅੰਕਲ ਜੀ ਉਹਨਾਂ ਦਾ ਬਹੁਤ ਹੀ ਪਿਆਰ ਸੀ ਮੈਂ ਤਾਂ ਬਹੁਤ ਹੀ ਛੋਟਾ ਜਿਹਾ ਹੁੰਦਾ ਦੇਖਦਾ ਆਇਆ ਇਸ ਪਰਿਵਾਰ ਨੂੰ ਇਹਨਾਂ ਨੇ ਪਿੰਡ ਦੇ ਵਿੱਚ ਇਲਾਕੇ ਦੇ ਵਿੱਚ ਹਰੇਕ ਗਰੀਬ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਸਿਆਤ ਦੇ ਪੱਖੋਂ ਵੀ ਇੱਕ ਚੰਗੇ ਪਿਤਾ ਦੇ ਪੱਖੋਂ ਵੀ ਆਪਣਾ ਬਹੁਤ ਵਧੀਆ ਰੋਲ ਨਿਭਾਇਆ ਅੱਜ ਉਹਨਾਂ ਦੇ ਨਾਂ ਤੇ ਸਾਡੇ ਮਾਣੂਕੇ ਨਗਰ ਦੇ ਵਿੱਚ ਇੱਕ ਸਲਾਈ ਕਢਾਈ ਦੇ ਵਾਸਤੇ ਜਿਹੜਾ ਜੋ ਟਰਸਟ ਸੇਵਾ ਚੱਲ ਰਿਹਾ ਇੱਕ ਸਾਡੇ ਆਪਣੇ ਲਾਇਬ੍ਰੇਰੀ ਆ ਲਾਇਬ੍ਰੇਰੀ ਦੇ ਵਿੱਚ ਮੇਰੇ ਨਾਲ ਹਿਸਾਬ ਦੇ ਨਾਲ ਘੱਟੋ ਘੱਟ ਸਾਡਾ 100 150 ਹੈਗਾ ਮੈਂ ਤਾਂ ਜੋ ਗੱਲ ਕੰਮ ਕਰ ਰਿਹਾ ਉਹ ਸਾਰੇ ਇਲਾਕੇ ਦੇ ਵਿੱਚ ਹੀ ਜਿੰਨੀਆਂ ਬੁੱਕਾਂ ਜੋ ਵੀ ਚੰਗੀਆਂ ਚੰਗੀਆਂ ਉਹ ਤੋਂ ਸਾਨੂੰ ਚੰਗੀ ਪੜ ਕੇ ਚੰਗੀ ਸਿਹਤ ਮਿਲਦੀ ਆ ਇਸ ਪਰਿਵਾਰ ਦੇ ਬਾਕੀ ਤੁਹਾਨੂੰ ਮੈਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ ਹੈ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਉਹਨਾਂ ਦੀ ਵਸਤੀ ਦੇ ਸਬੰਧ ਦੇ ਵਿੱਚ ਜੋ ਭੋਗ ਪਿਆ ਇਲਾਕੇ ਦੀਆਂ ਮਹਾਨ ਸ਼ਖਸੀਅਤਾਂ ਚੰਗੇ ਲੀਡਰ ਚੰਗੇ ਸਰਪੰਚ ਪੰਜ ਸਾਡੇ ਹੋਰ ਬਾਬਾ ਜੀ ਸਾਡੇ ਸੁਖਿੰਦਰ ਸਿੰਘ ਸੁਖੀ ਸਾਡੇ ਸਾਧੂ ਸਿੰਘ ਜੀ ਸਾਫ ਦਾ ਸਰਪੰਚ ਸਾਡੇ ਕਾਕਾ ਗਰੇਵਾਲ ਜੀ ਕਬੱਡੀ ਖਿਡਾਰੀ ਸਰਦਾਰ ਰੱਬਜੀਤ ਸਿੰਘ ਜੀ ਸਰਪੰਚ ਸਾਡੇ ਮੌਜੂਦਾ ਨੌਜਵਾਨ ਜਿਹੜੋ ਹਰਪ੍ਰੀਤ ਸਿੰਘ ਆਪੀ ਰਾਜਵੰਦਰ ਸਿੰਘ ਜੀ ਜੁਰਾਤ ਸਿੰਘ ਜੀ ਰਾਜਾ ਬਾਕੀ ਸਾਡੇ ਗੁਰੂ ਘਰ ਦੇ ਜੋ ਹੈੱਡ ਗ੍ਰੰਥੀ ਨੇ ਬਾਬਾ ਦੀਪਾ ਜੀ ਅਤੇ ਰਿਸ਼ਪਾਲ ਸਿੰਘ ਜੀ ਇਹ ਸਾਰੀ ਸਾਡੇ ਇਲਾਕੇ ਦੀ ਕ੍ਰੀਮ ਹੈ ਆਪ ਜੀ ਨੂੰ ਵੀ ਇਸ ਗੱਲ ਦਾ ਪਤਾ ਲੱਗ ਹੀਗਾ ਹੋਣਾ ਵੀ ਉਹਨਾਂ ਦਾ ਕਿੰਨਾ ਕੁ ਇਲਾਕੇ ਦੇ ਵਿੱਚ ਸਤਕਾਰ ਆ ਸਾਡੇ ਵੱਲੋਂ ਉਸ ਰੱਬੀ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਕਰ ਸੋ ਬੱਤੇ ਪਾਸ਼ਾ ਆਉਂਦੇ ਸਾਲ ਨੂੰ ਇਤੋਂ ਵੀ ਹਮ ਹਮਾ ਕੇ ਉਹਨਾਂ ਦੇ ਪਰਿਵਾਰ ਤੇ ਉਹਨਾਂ ਦੇ ਬੱਚਿਆਂ ਤੇ ਕਿਰਪਾ ਕਰਨ ਇਤੋਂ ਵੀ ਵਧੀਆ ਘੱਟ ਤੇ ਵਧੀਆ ਪੁੰਦਾਂ ਠੀਕ ਫਾਇਦਾ ਮਿਲ ਰਿਹਾ ਉਹਦਾ ਅੱਜ ਇਧਰ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਮੈਂ ਆਪ ਜੀ ਦੇ ਚੈਨਲ ਰਾਹੀਂ ਇਹ ਦੱਸਣਾ ਚਾਹੁੰਦਾ ਵਾਂ ਜੋ ਰਾਜਕੁਮਾਰ ਜੀ ਚੇਅਰਮੈਨ ਸਾਹਿਬ ਜੋ ਬਹੁਤ ਹੀ ਦਰਵੇਸ਼ ਇਨਸਾਨ ਸਨ ਜਿਨ੍ਹਾਂ ਨੇ ਪਿਛਲੇ ਲੰਮਾ ਸਮਾਂ ਰਾਜਨੀਤੀ ਦੇ ਵਿੱਚ ਵੀ ਯੋਗਦਾਨ ਪਾਇਆ ਤੇ ਉਹਨਾਂ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਉਹਨਾਂ ਦੇ ਸੁਪੁੱਤਰ ਰਾਜੀਵਨ ਜੀ ਗੋਲਡੀ ਬੱਬੂ ਔਰ ਉਹਨਾਂ ਦੇ ਜੋ ਪੂਰਨਿਆਂ ਤੇ ਚੱਲਦੇ ਹੋਏ ਜੋ ਅੱਜ ਦਾ ਸਮਾਗਮ ਪਹਿਲਾ ਖੰਡਪਟ ਸਾਹਿਬ ਜੀ ਦੇ ਭੋਗ ਪਾਣ ਉਪਰੰਤ ਹਰਜਸ ਕੀਰਤਨ ਹੋਇਆ ਕੀਰਤਨ ਹੋਣ ਤੋਂ ਬਾਅਦ ਜੋ ਸਮਾਜਿਕ ਤੇ ਧਾਰਮਿਕ ਆਜ਼ੂਆ ਨੇ ਉਹਨਾਂ ਦੇ ਜੀਵਨ ਤੇ ਛਾਤ ਪਾ ਕੇ ਉਹਨਾਂ ਨੂੰ ਸ਼ਰਧਾਜਨੀ ਭੇਟ ਕੀਤੀ ਤੇ ਮੈਂ ਵੀ ਇਸ ਪਰਿਵਾਰ ਨਾਲ ਬੜੇ ਲੰਮੇ ਸਮੇਂ ਤੋਂ ਸਾਡਾ ਪਰਿਵਾਰ ਵੀ ਵਿਚਰਦਾ ਆ ਰਿਹਾ ਵਾ ਬਹੁਤ ਹੀ ਨੇਕ ਸੁਭਾਅ ਨੇਕ ਦਿਲੀ ਵਾਲਾ ਪਰਿਵਾਰ ਆ ਜੋ ਕਿ ਹਰ ਇੱਕ ਦੇ ਨਾਲ ਇੱਕ ਦੁੱਖ ਦੇ ਸਮੇਂ ਵਿੱਚ ਖੜਦੇ ਆ ਗਰੀਬ ਦੇ ਨਾਲ ਜੋ ਆਹ ਫੜਦੇ ਆ ਮੈਂ ਇਹੀ ਦੁਆ ਕਰਦਾ ਪ੍ਰਮਾਤਮਾ ਇਹ ਸਾਰੇ ਪਰਿਵਾਰ ਦੀ ਚੜ੍ਹਦੀ ਕਲਾ ਰੱਖੇ ਦਿਨ-ਦੁੱਖ ਦੀ ਰਾਤ ਤੋਂ ਕਣੀ ਤਰੱਕੀ ਬਖਸ਼ੇ ਜੋ ਇਹਨਾਂ ਦੇ ਇਸ ਨਗਰ ਦੇ ਵਿੱਚ ਸਿਲਾਈ ਸੈਂਟਰ ਤੇ ਜੋ ਵੀ ਕਾਰਜ ਚੱਲ ਰਹੇ ਆ ਲਾਇਬ੍ਰੇਰੀ ਉਹ ਵੀ ਤਰੱਕੀਆਂ ਨੂੰ ਸ਼ੁਣ ਤੇ ਇਨਾਂ ਹੀ ਕਹਿੰਦਾ ਹੋਇਆ ਖਿਮਾਂ ਦਾ ਜਾਚਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੰਦਲੀ ਸਮਰੂਪ ਜਿੱਥੇ ਪਰਿਵਾਰ ਦਾ ਇਲਾਕੇ ਦੇ ਵਿੱਚ ਪਛਾਣ ਉੱਥੇ ਇਸ ਨਗਰ ਦੇ ਵਿੱਚ ਉਹਨਾਂ ਦਾ ਵੱਡਾ ਪਰਉਪਕਾਰ ਆ ਜਿੱਥੇ ਉਹ ਲਾਇਬ੍ਰੇਰੀ ਤੇ ਸਿਲਾਈ ਸੈਂਟਰ ਚਲਾ ਰਹੇ ਆ ਉੱਥੇ ਜੇ ਮੈਂ ਇੱਕ ਗੱਲ ਕਹਿਣੀ ਤੇ ਚਕਰਾ ਮੰਨਾਂ ਉੱਥੇ ਕਿਉਂਕਿ ਬੜਾ ਵੱਡਾ ਨਗਰ ਸਿਆਸਤ ਔਰ ਸਮਾਜ ਦੇ ਵਿੱਚ ਧਾਰਮਿਕ ਤੌਰ ਤੇ ਆ ਰਿਹਾ ਇਸ ਪਰਿਵਾਰ ਨੇ ਸਮਾਜਿਕ ਦੇ ਵਿੱਚ ਜੇ ਸਾਡੇ ਨਗਰ ਦੇ ਵਿੱਚ ਜਦੋਂ ਚੇਅਰਮੈਨ ਸਾਹਿਬ ਸ੍ਰੀ ਧੋਤੇ ਹਾਜ਼ਰ ਸੀਗੇ ਉਦੋਂ ਵੀ ਪਿੰਡ ਦੇ ਵਿੱਚ ਕੋਈ ਧੜੇਵਾਂ ਦੀ ਜਾਂ ਨਿੱਕੀਆਂ-ਵਟੀਆਂ ਛੋਟੀਆਂ-ਮੋਟੀਆਂ ਗੱਲਾਂ ਹੋ ਜਾਂਦੀਆਂ ਉਹ ਚੌਰ ਭਰਾਵਾਂ ਨੂੰ ਰਲਵੇਂ ਬਿਠਾ ਕੇ ਉਹਦਾ ਮੁਸਬੀਏ ਦਾ ਹੱਲ ਕਰ ਦਿੰਦੇ ਸੀ ਇਸੇ ਫਿਰ ਤਨੂਣਾ ਦੇ ਬੇਟੇ ਦੋਨਾਂ ਨੇ ਬੱਬੂ ਜੀ ਔਰ ਗੋਡੀ ਜੀ ਉਹ ਵੀ ਉਹਨਾਂ ਦੀ ਵੀ ਕੋਸ਼ਿਸ਼ ਹਮੇਸ਼ਾ ਇਹ ਰਹਿੰਦੀ ਆ ਵੀ ਨਗਰ ਦੇ ਵਿੱਚ ਸ਼ੁਕ ਸ਼ਾਂਤੀ ਹਮੇਸ਼ਾ ਬਣੀ ਰਹੇ ਕੋਈ ਧੜੇਵੰਦੀ ਜਾਂ ਪਾਰਟੀਵਾਦੀ ਨਾ ਹੋਵੇ ਔਰ ਨਗਰ ਵੀ ਇਸ ਪਰਿਵਾਰ ਦਾ ਪੂਰਾ ਸਤਕਾਰ ਕਰਦਾ ਜਿੱਥੇ ਪਿੰਡ ਦੇ ਵਿੱਚ ਕਈ ਵਾਰ ਬੜਮੋਲੀਆਂ ਸੁਭਾਵਾਂ ਚੱਲਦੀਆਂ ਕਿਉਂਕਿ ਵੱਡੀਆਂ ਸੁਭਾਵਾਂ ਜਿਹੜੀਆਂ ਉਹ ਚੰਗੇ ਤੇ ਦਾਨੀ ਲੋਕਪੁਰਸ਼ਾਂ ਦੇ ਕਰਕੇ ਨੇਪਰੇ ਚੜਦਿਆਂ ਇਸ ਪਰਿਵਾਰ ਦਾ ਨਗਰ ਦੇ ਵਿੱਚ ਬੜਾ ਵੱਡਾ ਸਹਿਯੋਗ ਆ ਔਰ ਸਾਰੇ ਪਰਿਵਾਰ ਨੂੰ ਰਲ ਮਿਲ ਕੇ ਨਗਰ ਨੂੰ ਪਰਿਵਾਰ ਨੂੰ ਕਿਉਂਕਿ ਇੱਕੋ ਬਾਬੇ ਦੀ ਔਲਾਦ ਆ ਬਾਬੇ ਮਾਨੂ ਦੀ ਜਿਸ ਤੋਂ ਪਿੰਡ ਵਧਿਆ ਤੇ ਇਸ ਕਰਕੇ ਪਰਿਵਾਰ ਨੂੰ ਪੂਰਾ ਜੇ ਕਈ ਹਰ ਕੋਈ ਇਧਰ ਉਧਰ ਹੋ ਜਾਂਦੀ ਹੈ ਗੱਲਬਾਤ ਤੇ ਇਹ ਪਰਿਵਾਰ ਦਾ ਬੜਾ ਵੱਡਾ ਯੋਗਦਾਨ ਆ ਕਿਉਂਕਿ ਪਿਛਲੇ 1947 ਦੀ ਵੰਡ ਤੋਂ ਲੈ ਕੇ ਕੋਈ ਵੱਡਾ ਹਾਦਸਾ ਨਹੀਂ ਨਗਰ 'ਚ ਹੋਇਆ ਕਿਉਂਕਿ ਇਹਨਾਂ ਦੇ ਜਿਹੜੇ ਸਰਦਾਰ ਚੇਅਰਮੈਨ ਜੀ ਰਾਜਕਮਰ ਜੁਇਲ ਸਾਹਿਬ ਸਨ ਉਹਨਾਂ ਦੇ ਫਾਦਰ ਸਾਹਿਬ ਸਨ ਉਹਨਾਂ ਦਾ ਵੀ ਅੱਜ ਉਹਨਾਂ ਨੂੰ ਵੀ ਯਾਦ ਕੀਤਾ ਜਾਂਦਾ ਕਿਉਂਕਿ ਉਹਨਾਂ ਦਾ ਬੜਾ-ਬੜਾ ਯੋਗਦਾਨ ਇਸ ਨਗਰ ਦੇ ਵਿੱਚ ਰਿਹਾ ਕਿਉਂਕਿ ਕਈ ਵਾਰ ਬੰਦਾ ਆਰਥਿਕ ਤੌਰ ਤੇ ਸਮਾਂ ਇੱਕੋ ਜਿਹਾ ਹਮੇਸ਼ਾ ਇਨਸਾਨ ਤੇ ਨਹੀਂ ਹੁੰਦਾ ਪਰ ਉਹ ਔਖੇ ਸਮੇਂ ਦੇ ਵਿੱਚ ਵੀ ਕਿਉਂਕਿ ਉਹ ਬਹੁਤ ਬੜੀ ਕਮਾਈ ਦੇ ساتھ ਉਹ ਬੜੇ ਘੱਟ ਹੁੰਦੇ ਸਨ ਪਰ ਉਹਨਾਂ ਦੀ ਦਰਿਆਦ ਜਿਹਨੂੰ ਅੱਜ ਵੀ ਯਾਦ ਕੀਤਾ ਜਾਂਦਾ ਉਸੇ ਤਰ੍ਹਾਂ ਚੇਰਮੈਨ ਸਰ ਸਿਧਾਰਜਮਰ ਗੋਇਲੀ ਨੂੰ ਵੀ ਯਾਦ ਕੀਤਾ ਜਾਂਦਾ ਔਰ ਨਗਰ ਇਸ ਦਾ ਮਾਣ ਕਰਦਾ ਕਿਉਂਕਿ ਇਹ ਜਿਹੇ ਇਨਸਾਨ ਇਸ ਮਾਣੂ ਨਗਰ ਦੇ ਵਿੱਚ ਪੈਦਾ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ